ਇਸ ਵੇਲੇ ਦੀ ਵੱਡੀ ਖਬਰ ਹੁਸ਼ਿਆਰਪੁਰ ਦੇ ਦਸੂਆ ਤੋਂ ਆ ਰਹੀ ਹੈ, ਜਿੱਥੇ ਪਿੰਡ ਗਰਨਾ ਸਾਹਿਬ ਦੇ ਵਿੱਚ ਇੱਕ ਟਰੱਕ ਤੇ ਟਰੈਕਟਰ ਟਰਾਲੀ ਦੀ ਜ਼ਬਰਦਸਤ ਟੱਕਰ ਹੋ ਗਈ ਹੈ। ਦੋ ਲੋਕ ਇਸ ਹਾਦਸੇ ਦੇ ਵਿੱਚ ਬੁਰੀ ਤਰੀਕੇ ਦੇ ਨਾਲ ਜ਼ਖਮੀ ਹੋਏ ਨੇ। ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜਦਕਿ ਇੱਕ ਦੀ ਹਾਲਤ ਹਲੇ ਗੰਭੀਰ ਬਣੀ ਹੋਈ ਹੈ। ਤਾਂ ਭਿਆਨਕ ਹਾਦਸੇ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕਿਸ ਤਰੀਕੇ ਦੇ ਨਾਲ ਟਰੱਕ ਤੇ ਟਰੈਕਟਰ ਟਰਾਲੀ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ। ਤਸਵੀਰਾਂ ਤੋਂ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹਾਦਸਾ ਕਿੰਨਾ ਭਿਆਨਕ ਸੀ। ਤਾਂ ਹਾਦਸੇ ਦੇ ਵਿੱਚ ਸੜਕ ਕੰਢੇ ਲੱਗੇ ਦਰਖਤ ਦੇ ਨਾਲ ਇਹ ਵਾਹਨ ਟਕਰਾ ਜਾਂਦੇ ਨੇ, ਜਿਸ ਤੋਂ ਬਾਅਦ ਹਾਈਵੇ ਤੇ ਰੁੱਖ ਡਿੱਗ ਜਾਂਦਾ ਹੈ ਅਤੇ ਆਵਾਜਾਈ ਪ੍ਰਭਾਵਿਤ ਹੁੰਦੀ ਹੈ। ਤਾਂ ਵੱਡੀ ਗੱਲ ਸਾਹਮਣੇ ਆ ਰਹੀ ਹੈ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਟਰੱਕ ਚਾਲਕ ਧੁੱਤ ਸੀ, ਜਿਸ ਦੇ ਕਾਰਨ ਉਸ ਦੀ ਟਰੈਕਟਰ ਟਰਾਲੀ ਸਵਾਰ ਪਿਓ ਪੁੱਤ ਦੇ ਨਾਲ ਟੱਕਰ ਹੋ ਜਾਂਦੀ ਹੈ। ਇਸ ਹਾਦਸੇ ਵਿੱਚ ਹਾਲਾਂਕਿ ਸ਼ਰਾਬੀ ਟਰੱਕ ਡਰਾਈਵਰ ਦੀ ਮੌਤ ਹੋ ਗਈ ਆ। ਉਸ ਦੇ ਸਾਥੀ ਦੇ ਵੱਲੋਂ ਕਬੂਲਨਾਮਾ ਕੀਤਾ ਗਿਆ ਕਿ ਹਾਂ, ਉਹ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਸਨ, ਜਿਸ ਦੇ ਬਾਅਦ ਇਹ ਪੂਰਾ ਹਾਦਸਾ ਵਾਪਰ ਜਾਂਦਾ ਹੈ। ਤਾਂ ਹੁਸ਼ਿਆਰਪੁਰ ਦੇ ਹਲਕਾ ਦਸੂਆ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਤਿੰਨ ਲੋਕ ਪੂਰੀ ਤਰੀਕੇ ਦੇ ਨਾਲ ਜ਼ਖਮੀ ਹੋਏ ਨੇ, ਇੱਕ ਟਰੱਕ ਚਾਲਕ ਦੀ ਮੌਤ ਹੋ ਗਈ ਹੈ। ਜ਼ਖਮੀਆਂ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਹਾਦਸਾ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਪੈਂਦੇ ਅੱਡਾ ਗਰਨਾ ਸਾਹਿਬ ਦੇ ਕੋਲ ਵਾਪਰਿਆ ਹੈ। ਹਾਦਸੇ ਤੋਂ ਬਾਅਦ ਸੜਕ ਕੰਢੇ ਲੱਗੇ ਦਰਖਤ ਹਾਈਵੇ ਤੇ ਡਿੱਗ ਗਏ, ਜਿਸ ਦੇ ਕਾਰਨ ਹਾਈਵੇ ਤੇ ਕਈ ਘੰਟੇ ਲੰਬਾ ਜਾਮ ਲੱਗ ਗਿਆ। ਤਾਂ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ ਹੈ, ਚਸ਼ਮਦੀਦਾ ਦਾ ਇਸ ਹਾਦਸੇ ਬਾਰੇ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
नाम क्या तेरा?
मेरा न्याजू खान है।
कहाँ से आ रहे थे?
हम आए बम्बई से, हमें जाना
कहाँ जाना था? जम्मू जा रहे थे?
जम्मू से आगे जाना है, रुक जाओ एक मिनट बताऊँ। वो अगर नाम दिमाग ना जम्मू
उसका नाम क्या है दूसरे ड्राइवर का?
उसका नाम मैं इतना नहीं जानता, मैं तो उसके साथ आया था, मैं क्या झूठ बोलूं
तो आप लोगों ने शराब पी रखी थी? आप लोगों ने शराब पी रखी थी?
है। हाँ फिर कितने क्या झूठ बोल, मैं सोया हुआ था, मैं रोटी खा के सो गया था, मैं तो रोटी खा के सो गया था, मैं तो मुझे नहीं मालूम उसने पी कि नहीं पी उसने, भाई मैं क्या झूठ बोल दूँ, मैं तो सोया हुआ था।
तो आपको मालूम है आपकी वजह से कि कितना बड़ा एक्सीडेंट हो गया वहाँ? तो आपकी वजह से एक्सीडेंट हुआ बहुत बड़ा।
और मुझे जब तक पड़ी, मैं शीशा में से बाहर गिरा हूँ, जब मैं किसी ने उठाया वो उसके अंदर घुसा हुआ था। भाई झूठ बोल।
ਇਹ ਜੀ ਆਪਣਾ ਰਸ਼ਪਾਲ ਸਿੰਘ ਆ, ਸਾਡੇ ਪਿੰਡ ਦੇ ਹੈਗੇ ਆ। ਟਰੈਕਟਰ ਲੈ ਕੇ ਇਹ ਦਸੂਇਆ ਨੂੰ ਆ ਰਹੇ ਸੀ, ਟਰਾਲੀ ਪਿੱਛੇ ਪਾਈ ਸੀਗੀ ਤੇ ਆਪਣਾ ਨਾਰਮਲ ਆਪਣੀ ਸਾਈਡ ਤੇ ਜਾ ਰਹੇ ਆ।
हम्म।
ਪਿੱਛੋਂ ਇੱਕ ਟਰਾਲਾ ਆਇਆ ਜੋ ਉਹਦੇ 'ਚ ਦੋ ਬਈਏ ਸੀਗੇ ਤੇ ਉਹ ਅਨਕੰਟਰੋਲ ਹੋ ਕੇ ਤੇ ਪਿੱਛੇ ਮਾਰਿਆ।
ਤੇ ਪਿੱਛੇ ਮਾਰ ਕੇ ਇਹਦਾ ਟਰੈਕਟਰ ਜਿਹੜਾ ਮਤਲਬ ਟੇਢਾ ਹੋ ਗਿਆ ਤੇ ਥੱਲੇ ਡਿੱਗੇ ਆ। ਇਹਨਾਂ ਦੇ ਕੰਨ ਤੇ, ਸਾਈਡ ਤੇ, ਮੋਢੇ ਤੇ, ਧੌਣ ਤੇ, ਰੀੜ੍ਹ ਦੀ ਹੱਡੀ ਤੇ ਸੱਟ ਲੱਗੀ ਆ। ਦੂਜੇ ਮੁੰਡੇ ਦੇ ਪੈਰ ਤੇ ਤਾਂ ਸਿਰ ਤੇ ਸੱਟ ਲੱਗੀ ਆ।
ਇਹ ਟਰਾਲੇ ਡਰਾਈਵਰ ਨੇ ਸ਼ਰਾਬ ਪੀਤੀ ਰੱਖੀ ਸੀ?
ਦੋਨਾਂ ਨੇ ਸ਼ਰਾਬ ਪੀਤੀ। ਹਸਪੀਟਲ ਵੀ ਡਾਕਟਰ ਨੇ ਦੱਸਿਆ ਜੀ ਸ਼ਰਾਬ ਪੀਤੀ, ਦੋਨਾਂ ਨੇ ਸ਼ਰਾਬ ਪੀਤੀ ਸੀ ਤੇ ਉਹਨਾਂ ਨੇ ਮੰਨਿਆ ਵੀ ਇੱਥੇ ਕਿ ਅਸੀਂ ਸ਼ਰਾਬ ਪੀਤੀ ਆ ਔਰ ਮੁਸ਼ਕ ਆ ਰਿਹਾ ਸ਼ਰਾਬ ਦਾ।
ਤੇ ਕੀ ਮੰਗ ਕਰਦੇ ਤੁਸੀਂ ਹੁਣ ਪੁਲਿਸ ਤੋਂ?
ਸਾਡੀ ਮੰਗ ਆ ਜੀ, ਇਹ ਜਿਹੜੇ ਸ਼ਰਾਬ ਪੀਤੀ ਆ, ਇਹਨਾਂ ਬੰਦਿਆਂ ਕਾਨੂੰਨੀ ਕਾਰਵਾਈ ਕੀਤੀ ਹੋਣੀ ਚਾਹੀਦੀ ਆ ਤੇ ਪੁਲਿਸ ਨੂੰ ਜਾਂ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਤਰ੍ਹਾਂ ਦੀ ਚੈਕਿੰਗ ਹੋਣੀ ਚਾਹੀਦੀ ਤਾਂ ਕਿ ਜ਼ਿੰਦਗੀ ਨਾ ਜਾਵੇ। ਉਹ ਉਹਨਾਂ ਦੋਨਾਂ ਬੰਦਿਆਂ ਦੀ ਹੁਣ ਜ਼ਿੰਦਗੀ ਪਤਾ ਨਹੀਂ ਕੀ ਉਹਨਾਂ ਦੇ ਅੰਦਰ ਹੋ ਗਿਆ ਜਾਂ ਕੀ ਹੋ ਗਿਆ, ਭਗਵਾਨ ਜਾਣੇ। ਪੂਰਾ ਪਰਿਵਾਰ ਦੁਖੀ ਆ ਔਰ ਪੂਰਾ ਪਿੰਡ ਸਦਮੇ ਵਿੱਚ ਆ ਜੀ।